ਸਾਲ 1975 ਨੂੰ ਅਚਾਨਕ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ ਕਿਉਂ ਲਾਈ ਐਮਰਜੈਂਸੀ? ਆਪਣੀ ਹੀ ਕੈਬਨਿਟ ਨੂੰ ਨਹੀਂ ਕੀਤਾ ਸੀ ਸੂਚਿਤ। ਆਓ ਜਾਣੀਏ ਐਮਰਜੈਂਸੀ ਬਾਰੇ। ਸਾਲ 1966 ਵਿੱਚ ਜਦੋਂ ਲਾਲ ਬਹਾਦਰ ਸ਼ਾਸਤਰੀ ਤੋਂ ਬਾਅਦ ਇੰਦਰਾ ਗਾਂਧੀ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਤਾਂ ਉਹਨਾਂ ਵੱਲੋਂ ਸਖਤ ਫੈਸਲੇ ਲੈਣ ਦੀ ਸ਼ੁਰੂਆਤ ਕਰ ਦਿੱਤੀ ਗਈ। ਕਈ ਫੈਸਲੇ ਤਾਂ ਪ੍ਰਧਾਨ ਮੰਤਰੀ ਨੇ ਅਦਾਲਤਾਂ ਦੇ ਖਿਲਾਫ ਜਾ ਕੇ ਵੀ ਲਏ ਸਨ। ਜਿਸ ਅਦਾਲਤ ਨੇ ਇੰਦਰਾ ਗਾਂਧੀ ਦੇ ਖਿਲਾਫ ਫੈਸਲੇ ਲਏ, ਹਾਰਨ ਤੋਂ ਬਾਅਦ ਗਾਂਧੀ ਨੇ ਅਦਾਲਤ ਦੇ ਖਿਲਾਫ ਕਾਨੂੰਨ ਬਣਾ ਦਿੱਤਾ। ਇੰਦਰਾ ਗਾਂਧੀ ਨੇ ਸਭ ਤੋਂ ਪਹਿਲਾਂ 14 ਬੈਂਕਾਂ ਦਾ ਰਾਸ਼ਟਰੀਕਰਨ ਕੀਤਾ, ਭਾਵ ਨਿੱਜੀ ਬੈਂਕਾਂ ਨੂੰ ਸਰਕਾਰੀ ਬੈਂਕ ਬਣਾਇਆ ਗਿਆ ਤੇ ਦੂਜਾ ਪ੍ਰੀਵੀ ਪਰਸ ਖਤਮ ਕੀਤਾ ਗਿਆ। ਜੁਲਾਈ 1969 ਨੂੰ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਨੇ 14 ਵੱਡੇ ਨਿੱਜੀ ਬੈਂਕਾਂ ਨੂੰ ਸਰਕਾਰ ਦੇ ਅਧੀਨ ਲਿਆਉਣ ਦਾ ਐਲਾਨ ਕੀਤਾ। ਇਸ ਲਈ ਛੇਤੀ ਆਰਡੀਨੈਂਸ ਵੀ ਲਿਆਂਦਾ ਗਿਆ। ਇਹ ਉਹ ਬੈਂਕਾਂ ਸਨ ਜਿਨ੍ਹਾਂ ਕੋਲ 50 ਕਰੋੜ ਤੋਂ ਵੱਧ ਰਕਮ ਸੀ। ਇਸ ਪਿੱਛੇ ਇੰਦਰਾ ਗਾਂਧੀ ਦਾ ਤਰਕ ਸੀ ਕਿ ਇਸ ਨਾਲ ਦੇਸ਼ ਦੇ ਜਿਹੜੇ ਲੋਕ ਹੈ ਉਹਨਾਂ ਦੀ ਬੈਂਕਾਂ ਤੱਕ ਸੌਖੀ ਪਹੁੰਚ ਹੋ ਜਾਵੇਗੀ। ਫੈਸਲੇ ਦੇ ਖਿਲਾਫ ਬੈਂਕ ਸੁਪਰੀਮ ਕੋਰਟ ਚਲੇ ਗਏ ਤਾਂ ਕੋਰਟ ਵੱਲੋਂ ਸਰਕਾਰ ਦੇ ਕਾਨੂੰਨ ਨੂੰ ਗਲਤ ਕਰਾਰ ਦਿੱਤਾ ਗਿਆ, ਪਰ ਇੰਦਰਾ ਗਾਂਧੀ ਵੱਲੋਂ ਕਾਨੂੰਨ ਵਿੱਚ ਬਦਲਾਅ ਕਰਕੇ ਅਦਾਲਤ ਦੇ ਫੈਸਲੇ ਨੂੰ ਪਲਟ ਦਿੱਤਾ। ਇਸੇ ਤਰ੍ਹਾਂ ਜਦੋਂ ਦੂਜਾ ਵੱਡਾ ਫੈਸਲਾ ਪ੍ਰੀਵੀ ਪਰਸ ਬਾਰੇ ਲਿਆ ਗਿਆ। ਜਦੋਂ ਪ੍ਰੀਵੀ ਪਰਸ ਦੇ ਇਤਿਹਾਸ ਬਾਰੇ ਜਾਣਦੇ ਹਾਂ ਤਾਂ ਦੇਸ਼ ਦੇ ਬਟਵਾਰੇ ਤੋਂ ਪਹਿਲਾਂ 500 ਦੇ ਕਰੀਬ ਰਿਆਸਤਾਂ ਸਨ। ਉਹਨਾਂ ਦਾ ਆਪਣਾ ਰਾਜ ਸੀ, ਕਾਨੂੰਨ ਸੀ, ਪਰ ਆਜ਼ਾਦੀ ਤੋਂ ਬਾਅਦ ਜ਼ਿਆਦਾਤਰ ਰਾਜਿਆਂ ਨੇ ਭਾਰਤ ਦਾ ਹਿੱਸਾ ਹੋਣਾ ਸਵੀਕਾਰ ਕਰ ਲਿਆ। ਉਹਨਾਂ ਨੂੰ ਬਣਦਾ ਆਰਥਿਕ ਫਾਇਦਾ ਦਿੱਤਾ ਜਾਂਦਾ ਸੀ, ਪਰ ਜਦੋਂ ਇੰਦਰਾ ਗਾਂਧੀ ਆਏ ਤਾਂ ਉਹਨਾਂ ਨੇ ਸਭ ਕੁਝ ਬੰਦ ਕਰ ਦਿੱਤਾ। ਜਦੋਂ ਹਾਲਾਤ ਇੰਦਰਾ ਗਾਂਧੀ ਦੇ ਵੱਸੋਂ ਬਾਹਰ ਹੋ ਗਏ ਤਾਂ ਉਹਨਾਂ 25 ਜੂਨ 1975 ਨੂੰ ਐਮਰਜੈਂਸੀ ਲਾ ਦਿੱਤੀ ਗਈ। ਇਸ ਬਾਰੇ ਆਪਣੀ ਕੈਬਨਿਟ ਨੂੰ ਵੀ ਜਾਣਕਾਰੀ ਨਹੀਂ ਦਿੱਤੀ ਗਈ। ਇਸ ਮੌਕੇ ਪ੍ਰਦਰਸ਼ਨ ਕਰਨ ਵਾਲੇ 1 ਲੱਖ ਤੋਂ ਵੱਧ ਲੋਕਾਂ ਦੀਆਂ ਗ੍ਰਿਫਤਾਰੀਆਂ ਹੋਈਆਂ। ਇੱਥੋਂ ਤੱਕ ਕਿ ਪ੍ਰੈਸ ਦੀ ਆਜ਼ਾਦੀ ਨੂੰ ਸੈਂਸਰ ਕਰ ਦਿੱਤਾ ਗਿਆ, ਪੱਤਰਕਾਰਾਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਐਮਰਜੈਂਸੀ ਦੇ ਦੌਰਾਨ ਵਿਰੋਧੀ ਸਿਆਸੀ ਪਾਰਟੀਆਂ ਦੇ ਨੇਤਾਵਾਂ ਨੂੰ ਫੜ ਕੇ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਤੇ ਕਈ ਆਗੂ ਰੂਪੋਸ਼ ਵੀ ਰਹੇ। ਕਿਹਾ ਜਾਂਦਾ ਹੈ ਕਿ ਹੁਣ ਮੌਜੂਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੀ ਭੇਸ ਬਦਲ ਕੇ ਕਾਫੀ ਸਮਾਂ ਪੰਜਾਬ ਵਿੱਚ ਰਹੇ ਸਨ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਦੇਸ਼ ਦੀ ਆਜ਼ਾਦੀ ਤੋਂ ਬਾਅਦ 21 ਮਾਰਚ 1970 ਨੂੰ ਗੈਰ ਕਾਂਗਰਸੀ ਸਰਕਾਰ ਬਣੀ। ਤੁਸੀਂ ਜੁੜੇ ਰਹੋ RMB television ਦੇ ਨਾਲ। ਸੁਰਿੰਦਰਪਾਲ ਸਿੰਘ ਨੂੰ ਦਿਓ ਇਜਾਜ਼ਤ। ਧੰਨਵਾਦ।